ਜੀ ਬਾਈ ਸਾਰਿਆਂ ਨੂੰ। ਤੇ ਬਾਈ ਸਵੇਰ ਹੋ ਗਈ, ਮੀਂਹ ਵਾਲਾ ਮੌਸਮ ਆ। ਅੱਜ ਸੋਚਦੇ ਵੀ ਚੱਲ ਖੇਤ ਵਾਹ ਕੇ ਜਵੀ ਬੀਜ ਦਈਏ, ਪਰ ਮੀਂਹ ਨੇ ਫੇਰ ਅੱਜ ਕੰਮ ਆਪਣਾ ਰੋਕਤਾ। ਤੇ ਹੁਣ ਕੱਲ੍ਹ ਨੂੰ ਦੇ ਕੱਲ੍ਹ ਨੂੰ ਦੇਖਦੇ ਆ। ਹਾਂਜੀ ਹਾਂਜੀ, ਹੈਂ ਲੈ ਲੈ, ਆਹ ਦੇਖੋ ਜੀ ਕਿ ਸਾਡਾ ਆ ਨਹੀਂ ਟਿਕਦਾ ਬਾਈ। ਹਾਂਜੀ, ਹੈ ਸਤਿ ਸ਼੍ਰੀ ਅਕਾਲ ਕਰਦੇ ਸਾਰੇ, ਸਤਿ ਸ਼੍ਰੀ ਅਕਾਲ ਕਰ ਦਿਓ, ਸਤਿ ਸ਼੍ਰੀ ਅਕਾਲ ਕਰ ਦਿਓ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਕਰ ਦੋ ਪੁੱਤ। ਹਾਂ ਚੱਲੀਏ ਫਿਰ। ਲਓ ਵੀ ਟੀਮ ਵੱਜ ਗਈ ਮੈਡਮ ਦੀ ਮਸ਼ੀਨ ਦੀ। ਲਓ ਬਾਈ ਇੱਧਰ ਆ ਗਏ ਆਪਣਾ ਖੇਤ ਚ ਪਿੱਛੇ, ਤੇ ਇੱਧਰ ਘਰ ਆ ਆਪਣਾ, ਘਰ ਦੇ ਬੈਕ ਸਾਈਡ ਜੀਰੀ ਲਾਈ ਹੋਈ ਆਪਾਂ ਨੇ। ਆਹ ਤਾਂ ਬਾਈ ਆਹ ਜੀਰੀ ਲਾਈ ਹੋਈ ਆਪਾਂ ਨੇ ਡੈਲਟਾ ਇੱਕ ਸੌ ਛੱਬੀ, ਉਹ ਥੋੜ੍ਹਾ ਜਿਹਾ ਬੀਜ ਘਟ ਗਿਆ ਤਾਂ ਉਹ ਆਪਾਂ ਨੇ ਲਾ ਦਿੱਤੀ ਤੀ ਇੱਕ ਸੌ ਦਸ। ਆਹ ਵੀ ਡੈਲਟਾ ਛੱਬੀ ਆ, ਇਹ ਬਾਈ ਪੱਕੀ ਹੋ ਪਈ ਆ, ਸਮਝ ਲਓ ਦੋ ਚਾਰ ਦਿਨਾਂ ਚ ਇਹਨੇ ਵੀ ਆ ਜਾਣਾ। ਤੇ ਜਵੀ ਬੀਜਣੀ ਤੇ ਆਪਾਂ ਚੱਲਦੇ ਆ, ਤੁਹਾਨੂੰ ਜਵੀ ਵਾਲਾ ਖੇਤ ਦਿਖਾਉਂਦੇ ਆ। ਆਹ ਸਾਰੀ ਪੱਕੀ ਪਈ ਆ, ਥੋੜ੍ਹਾ ਜਿਹਾ ਫਰਕ ਆ, ਦੋ ਚਾਰ ਦਿਨਾਂ ਚ ਇਹਨੇ ਵੀ ਆ ਜਾਣਾ। ਇੱਧਰ ਜਗਦੀਪ ਦੀ ਪੱਕ ਗਈ, ਜਗਦੀਪ ਵਾਲੀ ਵੀ ਆਈ ਪਈ ਆ, ਪਰ ਇਹ 'ਚ ਥੋੜ੍ਹੇ ਦਾਣੇ ਹਰੇ ਆ। ਦੇਖੋ ਆਪਣੇ ਵਾਲੀ ਜੰਮੀ ਪੱਕੀ ਪਈ ਆ, ਪਰ ਇਹ 'ਚ ਵੀ ਹੈਗਾ ਦਾਣਾ ਕੱਚਾ ਏ ਹਜੇ, ਦਾਣਾ ਹਜੇ ਕੱਚਾ ਏ ਥੋੜ੍ਹਾ ਜਿਹਾ, ਇੰਨਾ ਪੱਕਾ ਨਹੀਂ ਹੈਗਾ। ਆਪਣੀ ਜੀਰੀ ਆ। ਉਹ ਬੂਟੇ ਆ ਬਾਈ, ਆਪਾਂ ਨੇ ਜਿੱਥੇ ਗੰਨਾ ਲਾਇਆ ਹੋਇਆ ਉੱਥੇ ਆਪਾਂ ਨੇ ਜਵੀ ਬੀਜਣੀ ਆ, ਤੇ ਤੁਹਾਨੂੰ ਦਿਖਾਉਣੇ ਉੱਥੇ ਜਾ ਕੇ ਖੇਤ 'ਚ ਆਪਾਂ। ਲਓ ਬਾਈ ਜੀ ਬੂਟੇ ਵਾਲੇ ਖੇਤਾਂ 'ਚ ਆ ਗਏ ਆਪਾਂ। ਆਹ ਜੀਰੀ ਆ, ਉਹ ਆਪਣਾ ਘਰ ਆ ਪਿੱਛੇ। ਆਹ ਬੂਟੇ ਬਾਈ, ਬੂਟੇ ਦੀ ਲਾਈਨਾਂ ਸਾਫ਼ ਕਰਾਤੀਆਂ ਆਪਾਂ ਨੇ ਸਾਰੀਆਂ ਹੀ। ਉਰੇ ਬਾਜਰਾ ਦਾ ਬਾਜਰਾ ਆਪਾਂ ਨੇ ਵੱਢ ਲਿਆ, ਹੁਣ ਆਪਾਂ ਨੇ ਜਵੀ ਬੀਜਣੀ ਆ। ਉਰੇ ਬੂਟੇ ਦੀ ਸਾਰੀਆਂ ਲਾਈਨਾਂ ਸਾਫ਼ ਕਰਾਤੀਆਂ ਵਿੱਚ ਦੇ, ਤੇ ਇਹਦੇ ਵਾਹ ਕੇ ਜਵੀ ਬੀਜਣੀ ਦੀ ਕੱਲ੍ਹ ਸਾਫ਼ ਕਰਾਤੀਆਂ ਸਾਰੀਆਂ। ਮੈਂ ਸੋਚਿਆ ਤਾਂ ਵੀ ਚੱਲ ਅੱਜ ਸਵੇਰੇ ਸਵੇਰੇ ਖੇਤ ਵਾਹ ਦਾਂਗੇ, ਵੀ ਫਿਰ ਅੱਜ ਹਵਾ ਲੱਗ ਜੂਗੀ ਥੋੜ੍ਹੀ ਜਿਹੀ ਖੇਤ ਨੂੰ, ਨਾਲੇ ਆ ਜਿਹੜਾ ਪੱਤੇ ਪੁੱਤੇ ਆ ਜਾਂ ਵਿੱਚ ਜਿਹੜਾ ਬਾਜਰਾ ਦੁਬਾਰਾ ਜੰਮਿਆ ਵਾ ਸਾਰਾ, ਇਹ ਠੀਕ ਸੁ ਸੁੱਕ ਵਿੱਚੇ ਵਾਹ ਹੋ ਜਾਊਗਾ। ਪਰ ਮੀਂਹ ਨੇ ਫੇਰ ਅੱਜ ਕੰਮ ਖਰਾਬ ਕਰਤਾ, ਮੀਂਹ ਪੈ ਗਿਆ ਬਾਈ ਥੋੜ੍ਹਾ ਜਿਹਾ ਫੇਰ ਅੱਜ। ਫਿਰ ਮੈਂ ਵਾਹਿਆ ਨਹੀਂ, ਮੈਂ ਕਿਹਾ ਚਲੋ ਦੇਖ ਲੈਂਦੇ ਹਾਂ ਅੱਜ ਦਾ ਦਿਨ ਮੀਂਹ ਕਿਆ ਕਹਿੰਦਾ। ਫਿਰ ਆਪਾਂ ਕੱਲ੍ਹ ਨੂੰ ਜੇ ਮੌਸਮ ਠੀਕ ਹੋਇਆ ਤਾਂ ਫਿਰ ਕੱਲ੍ਹ ਨੂੰ ਬੀਜ ਵਾਹ ਦਾਂਗੇ। ਤੇ ਬਾਕੀ ਬਾਈ ਉੱਧਰ ਮੋਟਰ ਵਾ ਵੀ ਤੁਹਾਨੂੰ ਦਿਖਾ ਕੇ ਲਿਆਉਂਗਾ, ਪਰ ਹੁਣ ਆਪਣਾ ਚੱਲੇ, ਡਿਊਟੀ ਦਾ ਟਾਈਮ ਵੀ ਹੁੰਦਾ ਹੈ, ਕੰਮ ਕਾਰ ਵੀ ਕਰ ਰਿਹਾ ਸਾਰਾ ਨਿਬੇੜ ਲਿਆ ਆਪਾਂ ਨੇ। ਆਪਣੀ ਜੀਰੀ ਆ ਬਾਈ ਖੜੀ। ਬਾਕੀ ਬਾਈ ਮੀਂਹ ਫੇਰ ਆ ਗਿਆ, ਹਵਾ ਚੱਲਦੀ ਆ, ਤੁਹਾਨੂੰ ਮੈਂ ਦਿਖਾਉਂਦਾ ਪਿੱਛੇ ਪੱਤੇ ਹਿੱਲਦੇ ਹੋਣੇ ਆ।
ਬਾਕੀ ਆਪਾਂ ਨੇ ਇੱਕ ਜੁਗਾੜ ਲਿਆਂਦਾ ਬਾਈ, ਮਾਈਕ ਮੰਗਾਇਆ ਤਾਂ ਕੱਲ ਆਨਲਾਈਨ, ਇਹ ਚਲਾ ਰਹੇ ਹਾਂ, ਇਹਦੀ ਟੈਸਟਿੰਗ ਜੀ ਕਰਦਾ ਮੈਂ, ਦੇਖਦੇ ਕਿਵੇਂ ਚੱਲਦਾ। ਵਾ ਇਹ ਵਾਇਰਲੈਸ ਆ। ਤੇ ਇੱਕ ਇਹਦਾ ਚੱਕਰ ਹੋਰ ਆ, ਇਹਦੀ ਐਪ ਆ ਆਪਾਂ ਨੂੰ ਡਾਊਨਲੋਡ ਕਰਨੀ ਪਈ ਆ, ਉਹੀ ਐਪ ਨਾਲ ਚੱਲ ਰਿਹਾ। ਉਹ 'ਚ ਥੋੜੀ ਜਿਹੀ ਕੈਮਰੇ ਦੀ ਕਲੈਰਿਟੀ ਨਹੀਂ ਆ ਰਹੀ ਹੈਗੀ, ਥੋੜਾ ਜਿਹਾ ਇਹ ਸੈਟਿੰਗ ਕਰਨੀ ਪੈਣੀ, ਜਾਂ ਤਾਂ ਕੈਮਰੇ ਦੀ ਸੈਟਿੰਗ ਕਰਨੀ ਪੈਣੀ ਹੈ ਜਾਂ ਫਿਰ ਕੋਈ ਹੋਰ ਐਪ ਡਾਊਨਲੋਡ ਕਰਕੇ ਦੇਖਾਂਗੇ। ਵੈਸੇ ਉਹਨਾਂ ਨੇ ਦੱਸਿਆ ਤਾਂ ਵੀ ਓਪਨ ਕੈਮਰਾ ਐਪ ਆ ਕੋਈ, ਉਹਦੇ ਨਾਲ ਇਹ ਚੱਲਣਾ ਹੈ। ਤੇ ਵੌਇਸ ਅਸੀਂ ਕੱਲ ਚੈੱਕ ਕਰੀ ਦੀ, ਵੌਇਸ ਤਾਂ ਐਨ ਸਹੀ ਆਉਂਦੀ ਆ, ਆਵਾਜ਼ ਸਹੀ ਆਉਂਦੀ ਆ ਬਿਲਕੁਲ, ਕੋਈ ਆਵਾਜ਼ ਦਾ ਉਹ ਨਹੀਂ ਹੈਗਾ, ਇਸ਼ੂ ਨਹੀਂ ਹੈਗਾ। ਤੇ ਮੈਂ ਕਿਹਾ ਚੱਲ ਚਲਾ ਕੇ ਦੇਖ ਲੈਂਦੇ ਆ। ਤੇ ਹੁਣ ਆਪਾਂ ਆ ਗਏ ਬਾਈ ਘਰਾਂ, ਆਪਣਾ ਕੋਲੇ ਆ, ਘਰ ਦੇ ਕੋਲੇ ਆਪਣੀ ਜ਼ਮੀਨ, ਘਰ ਦੇ ਪਿਛਲੇ ਪਾਸੇ ਹੀ ਆ। ਆਹ ਪਿੱਛੇ ਆਪਣਾ ਘਰ ਆ ਤੇ ਆਹ ਜ਼ਮੀਨ ਆਪਣੀ ਬਾਈ, ਉਹ ਸਿਰੇ ਤੱਕ ਜ਼ਮੀਨ ਆਪਣੀ ਇਹ। ਉਹ ਪਿੱਛੇ ਆ ਆ ਗਿਆ ਨਿੰਮੇ ਰਾਂ ਦਾ ਗੰਨਾ ਇੱਧਰ ਬਾਈ, ਬੂਟੇ ਲਾਏ ਹੋਏ ਉਹਨਾਂ ਨੇ ਵੀ। ਤੇ ਆਪਣੀ ਜ਼ਮੀਨ ਆ, ਉਹ ਗਾਹਾਂ ਪਹੀ ਆਉਂਦੀ ਆ, ਉਧਰ ਪਹੀ ਲੱਗਦੀ ਆ। ਇੱਧਰ ਆਪਾਂ ਨੇ ਗੇਟ ਵੈਸੇ ਰੱਖਿਆ ਹੋਇਆ ਪਿੱਛੇ ਨੂੰ, ਵੀ ਜੇ ਮਤਲਬ ਆ ਰਸਤਾ ਨਾ ਹੋਵੇ ਤਾਂ ਆਪਣੇ ਖੇਤ 'ਚ ਕੋਈ ਵਾਹ ਵਾਹੀ ਕਰਨੀ ਆ, ਇੱਧਰ ਨੂੰ ਬਾਰਾਂ ਤੇ ਇੱਕ ਫੁੱਟ ਦਾ ਗੇਟ ਰੱਖਿਆ ਵਾ, ਇੱਧਰ ਨੂੰ ਆ ਜਾਂਦੀ ਆ, ਟਰੈਕਟਰ ਨਿਕਲ ਆਉਂਦਾ, ਰੋਟਾਵੇਟਰ, ਸੁਹਾਗਾ, ਤਵੀਆਂ ਤੁਵੀਆਂ ਸਭ ਕੁਝ ਨਿਕਲ ਆਉਂਦਾ। ਆ ਬਈ ਸਬਜ਼ੀਆਂ ਲਾਈਆਂ ਹੋਈਆਂ ਆਪਾਂ ਨੇ, ਤੇ ਬਰਸਾਤ 'ਚ ਖਰਾਬ ਹੋ ਗਈਆਂ ਦੀਆਂ ਸਬਜ਼ੀਆਂ, ਫੇਰ ਸਪਰੇਅ ਸਪਰੂ ਕਰਤੀ ਦੀ, ਦੁਬਾਰਾ ਚੱਲ ਪਈਆਂ ਫੇਰ। ਹੁਣ ਤਾਂ ਸਿਰਫ ਬਤਾਊਂ ਬਤਾਊਂ ਰਹਿ ਗਏ। ਪਹਿਲਾਂ ਬਹੁਤ ਭਿੰਡੀਆਂ ਵੀ ਲਾਈਆਂ ਹੋਈਆਂ ਤੀਆਂ, ਭਿੰਡੀਆਂ, ਹਰੀਆਂ ਮਿਰਚਾਂ, ਖੀਰੇ ਤੇ ਘੀਆ ਦੀਆਂ ਬੇਲਾਂ ਦੀਆਂ, ਕਰੇਲੇ ਦੀਆਂ ਬੇਲਾਂ ਦੀਆਂ। ਉਹ ਬਰਸਾਤ 'ਚ ਫਿਰ ਮੀਂਹ ਨੇ ਖਰਾਬ ਕਰਤੀਆਂ ਤੀਆਂ। ਹੁਣ ਜਾਣੀ ਕਿ ਆਹ ਮੈਂ ਤੁਹਾਨੂੰ ਦਿਖਾਉਣਾ ਦੂਜੇ ਕੈਮਰੇ। ਹੁਣ ਤਾਂ ਬਾਈ ਆ ਸਿਰਫ ਬਤਾਊਂ ਹੀ ਬਤਾਊਂ ਰਹਿ ਗਏ। ਮਿਰਚਾਂ ਦੇ ਵੀ ਹੈਗੇ ਇੱਕ ਦੋ ਬੂਟੇ, ਬਤਾਊਂ ਲੱਗਦੇ ਆ ਕੁਛ, ਕੱਲ ਘਰਦਿਆਂ ਨੇ ਤੋੜ ਲਏ। ਤੇ ਉਹ ਬੇਲ ਪਰਾਂ ਬੇਲ ਲੱਗੀ ਹੋਈ ਆ, ਉਹਨੂੰ ਵੀ ਫਲ ਲੱਗਦਾ ਏ। ਘੀਆ ਤੋੜੀ ਜਾਂਦੇ ਆ ਘਰ ਦੇ, ਹੋਈ ਜਾਂਦੀ ਬਾਈ ਖਾਣ ਜੋਗੀ ਆਪਣੇ। ਇਹਨੂੰ ਸਪਰੇਅ ਕਰਤੀ, ਦੁਬਾਰਾ ਚੱਲ ਪਈਆਂ ਸਾਰਾ ਕੁਝ। ਆਹ ਹੈ ਥੋੜਾ ਜਿਹਾ ਕੱਖ ਫੇਰ ਹੋ ਗਿਆ ਦੁਬਾਰਾ, ਆਹ ਸਪਰੇਅ ਕਰਤੀ ਦੀ ਸੁੱਕਣ ਨੂੰ, ਆਹ ਕੱਖ ਹੋ ਗਿਆ, ਇਹਨੂੰ ਵੀ ਕੱਲ ਨੂੰ ਸਪਰੇਅ ਕਰੂੰਗਾ, ਕਿਉਂਕਿ ਟਾਈਮ ਹੁੰਦਾ ਨਹੀਂ ਬਾਈ, ਸਵੇਰੇ ਸਾਜਰੇ ਆਪਣਾ ਕੰਮ ਕਾਰ ਕਰਨਾ ਹੁੰਦਾ ਡੰਗਰ ਵੱਛੇ ਦਾ, ਫਿਰ ਡਿਊਟੀ ਵੀ ਜਾਣਾ ਹੁੰਦਾ। ਨੌ ਸਾਢੇ ਅੱਠ ਵਜੇ ਨਿਕਲ ਜਾਣਾ ਆਪਾਂ ਨੇ ਤੇ ਨੌ ਵਜੇ ਆਉਣਾ ਡਿਊਟੀ ਤੇ, ਬਾਰਾਂ ਘੰਟੇ ਡਿਊਟੀ ਆਪਣੀ ਇੱਥੇ। ਤੇ ਚਲੋ ਬਾਈ ਚੱਲਦੇ ਆਂ ਫਿਰ, ਤੇ ਮੀਂਹ ਵੀ ਆਣੇ ਵਾਲਾ, ਕਿਤੇ ਰਸਤੇ 'ਚ ਆਪਾਂ ਨੂੰ ਮੀਂਹ ਤੰਗ ਨਾ ਕਰੇ। ਆਪਾਂ ਹੁਣ ਚੱਲਦੇ ਆਂ, ਫਿਰ ਤੁਹਾਨੂੰ ਦਿਖਾਉਂਦੇ ਆਂ ਬਾਈ ਸਟੋਰ ਪਰ ਜਾ ਕੇ। ਆ ਪ੍ਰਧਾਨ ਜੀ ਦੀ ਛਿੱਟੀਆਂ ਬਾਈ।
ਲਓ ਬਾਈ, ਇੱਕ ਆ ਸਾਡਾ ਗੰਜੂ ਸਿੰਘ, ਇਹ ਨਹੀਂ ਘਰਾਂ ਟਿੱਕੇ ਬਹਿੰਦਾ ਹੈਗਾ। ਬਾਹਰ ਬਾਈ ਰੋਡ ਆ ਆਪਣੇ ਘਰ ਦੇ ਬਾਹਰਲੇ ਪਾਸੇ, ਰੋਡ ਪਰ ਘਰ ਆ ਆਪਣਾ। ਇਹਨੂੰ ਐ ਹੁੰਦਾ ਵੀ ਹਾਂਜੀ ਵੀ ਮੈਨੂੰ ਬਾਹਰ ਘੁਮਾ ਕੇ ਲਿਆਵੇ, ਗੱਡੀਆਂ ਦੇਖਣੀਆਂ ਹੈ। ਹੈ ਮਨਰਾਜ? ਹਾਂ, ਫੜ ਲੈ, ਫੜ ਲੈ, ਫੜ ਲੈ ਕੈਮਰਾ, ਫੜ ਲੈ ਕੈਮਰਾ ਲਾ। ਚੱਲ, ਕਾਂ ਕਿੱਥੇ ਆ? ਕਾਂ ਕਿੱਥੇ ਬੈਠਾ? ਉਹਦੇ ਕਾਂ ਬੈਠਾ। ਕਿੱਥੇ ਬੈਠਾ ਕਾਂ? ਹੱਥ ਕਰਦੇ ਫੇਰ ਕਾਂ ਨੂੰ, ਹੱਥ ਤਾਂ ਕਰਦੇ, ਹੱਥ ਕਰਦੇ, ਹੱਥ ਕਰਦੇ ਕਰਦੇ। ਚੱਲੀਏ ਫਿਰ ਆਪਾਂ ਘੁੰਮੀ ਜਾਣ ਚੱਲੀਏ। ਚੱਲ ਫਿਰ ਬਾਏ ਕਰਦੇ, ਮੰਮਾ ਨੂੰ ਬਾਏ ਕਰਦੇ ਕਿ ਬਾਏ ਬਾਏ ਬਾਏ। ਮਸਤ ਹੋਈ ਵੀ। ਲਓ ਬਾਈ ਜੀ, ਹੋ ਗਿਆ ਉਹੀ ਕੰਮ ਆ, ਲੱਗ ਗਿਆ ਮੀਂਹ ਪੈਣ।
ਲਓ ਜੀ, ਹੋ ਗਿਆ ਉਹੀ ਕੰਮ ਜੀ ਜਿਹਦਾ ਡਰ।
ਉਹੀ ਕੰਮ ਹੋ ਗਿਆ ਬਾਈ ਜੀ ਦਾ ਡਰਤਾ, ਮੀਂਹ ਲੱਗ ਗਿਆ ਪੈਣ, ਦੇਖ ਲੈ।
ਹੈਲੋ।
ਭਾਈ ਮੀਂਹ ਪੈ ਰਿਹਾ ਤਾਂ।
ਮੀਂਹ ਹੈਗਾ ਹੀ ਤੇਜ਼ ਖਾਸਾ।
ਹਾਂ ਭਾਈ ਗੁਰਪ੍ਰੀਤ, ਫਿਰ ਅੱਜ ਮੀਂਹ ਪੈ ਰਿਹਾ ਹੈ।
ਮੀਂਹ ਨੇ ਕਰਤਾ ਕੰਮ ਖਰਾਬ ਸਰ।
ਹੋਰ ਮੀਂਹ ਤਾਂ ਬਹੁਤ ਪੈ ਰਿਹਾ ਗੁਰਪ੍ਰੀਤ ਅੱਜ ਯਾਰ। ਅੱਜ ਕਿੰਨਾ ਆ ਗਿਆ, ਕਾਲੀਗੜ੍ਹ ਪੂਰੀ ਆ, ਬਹੁਤ ਤੇਜ਼ ਮੀਂਹ ਪੈ ਰਿਹਾ ਬਈ ਅੱਜ ਯਾਰ। ਦੇਖ ਤਾਂ ਸਹੀ।
ਮੇਰਾ ਕੰਮ ਖਰਾਬ ਕਰਤਾ ਮੀਂਹ ਨੇ, ਦੇਖ ਲਾ।
ਹੋਰ ਪਾਣੀ ਪਾਣੀ ਹੋਣੇ ਚਾਰੇ ਪਾਸੇ।
ਉਹਦਾ ਜੀਰੀ ਪੱਕੀ ਵੀ ਆ, ਜੀਰੀ ਵੱਢ ਹੋਦੀ ਆ, ਉਧਰ ਮੀਂਹ ਆ ਗਿਆ।
ਹੋਰ ਜੀਰੀ ਦਾ ਨੁਕਸਾਨ ਹੋਣਾ ਯਾਰ ਬਹੁਤ ਯਾਰ। ਆਪਾਂ ਲੇਟ ਹੋ ਜਾਣਾ, ਨਵੰਬਰ ਵੀ ਨਾ ਪੂਰਾ ਦਿਨ ਆ ਵੱਢ ਵਢਾਈਏ ਨਵੰਬਰ ਦਾ।
ਜਿਹਨੇ ਆਲੂ ਉਲੂ ਲਾਉਣੇ ਵਿਚਾਰੇ ਨੂੰ ਨਾ ਔਖਾ ਹੋ ਜਾਣਾ ਬੰਦਿਆਂ ਨੂੰ ਯਾਰ।
ਬਹੁਤ ਔਖਾ ਹੋਣਾ ਬਈ। ਚਲੋ ਵਾਹਿਗੁਰੂ ਜੋ ਕਰਦਾ ਚੰਗੇ ਗੱਲ ਦੇਖੀ ਹੋ ਕਿਆ ਹੁੰਦਾ ਹੁਣ। ਇਹਦੇ ਵਿੱਚ ਤਾਂ ਜ਼ੋਰ ਆ ਬਾਈ।
ਇਹ ਤਾਂ ਹੈ ਜੀ। ਲਓ ਬਈ, ਮੀਂਹ ਪੈਂਦਾ ਪੂਰਾ ਮਾਰੋ ਮਾਰ। ਇੱਧਰ ਕਹਿੰਦਾ ਮੁੰਡਾ ਸਟੋਰੀਆਂ ਪਾਉਣ ਲੱਗਿਆ ਵਾ।